ਆਮ ਆਦੀ ਪਾਰਟੀ ਦੀ ਬਹੁਤ ਵੱਡੀ ਜਿੱਤ ਹੋਈ ਆ ਤੇ ਜਿਹੜੀ ਜਿੱਤ ਹੋਈ ਆ ਇਹ ਸਦਾਤ ਭਗਵੰਤ ਸਿੰਘ ਮਾਨ ਜੀ ਜਿਹੜੇ ਪੰਜਾਬ ਦੇ ਮੁੱਖ ਮੰਤਰੀ ਨੇ ਉਹਨਾਂ ਦੀ ਪੰਜਾਬ ਪੱਖੀ ਨੀਤੀਆਂ ਦੀ ਜਿਹੜੀ ਉਹ ਜਿੱਤ ਹੋਈ ਆ ਪਿਛਲੇ 2.5 ਸਾਲ ਦੇ ਵਿੱਚ ਮਾਨ ਸਾਹਿਬ ਨੇ ਪੰਜਾਬ ਦੇ ਲੋਕਾਂ ਲਈ ਜਿਹੜੇ ਕੰਮ ਕੀਤੇ ਸੀਗੇ ਉਹਦਾ ਇੱਕ ਬਹੁਤ ਵੱਡਾ ਫਤਵਾ ਹੈ ਔਰ ਜਿਹੜੀਆਂ ਉਹਨਾਂ ਵਾਲੀਆਂ ਬਾਕੀ ਜਿਮਨੀ ਚੋੜਾਂ ਉਹ ਵੀ ਆਮ ਆਦਮੀ ਪਾਰਟੀ ਇਸੇ ਤਰ੍ਹਾਂ ਜਿਹੜਾ ਉਹ ਜਿੱਤੂਗੀ ਸੋ ਮੈਂ ਆਪਣੇ ਮਾਨਯੋਗ ਮੁੱਖ ਮੰਤਰੀ ਸਾਹਿਬ ਨੂੰ ਵਧਾਈ ਦਿੰਦਾ ਬੀਜਪੀ ਨੇ ਜੇਲ੍ਹ ਦੇ ਨਜ਼ਰਬੰਦ ਕੀਤੇ ਸਾਡੇ ਕੌਮੀ ਕਦਮੀਨ ਅਰਵਿੰਦ ਕੇਰਿਵਾਜੀ ਨੂੰ ਵਧਾਈ ਦਿੰਦਾ ਡਾਕਟਰ ਸੰਦੀਪ ਪਾਠਕ ਜੀ ਨੂੰ ਵਧਾਈ ਦਿੰਦਾ ਸਾਡੇ ਪਾਰਟੀ ਦੇ ਆਗੂਆਂ ਨੇ ਜਿਨ੍ਹਾਂ ਨੇ ਉੱਥੇ ਕੰਮ ਕੀਤਾ ਸਾਡੇ ਐਮਐਲਏ ਸਹਿਬਾਨ ਸਾਡੇ ਮੰਤਰੀ ਸਹਿਬਾਨ ਸਾਡੇ ਚੇਅਰਮੈਨ ਸਾਹਿਬ ਸਾਡੀ ਪਾਰਟੀ ਦੇ ਕਈ ਵਰਕਰ ਸੀਗੇ ਜਿਹੜੇ ਬਚਾਰੇ 20 ਦਿਨ ਲਗਾਤਾਰ ਕੰਮ ਕਰਦੇ ਉਹਨਾਂ ਨੂੰ ਸਭ ਨੂੰ ਔਰ ਮੈਂ ਸਭ ਤੋਂ ਵੱਧ ਵਧਾਈ ਦਿੰਦਾ ਵੈਸਟ ਦੇ ਲੋਕਾਂ ਨੂੰ ਜਿਨ੍ਹਾਂ ਨੇ ਆਪਣਾ ਕੀਮਤੀ ਵੋਟ ਜਿਹੜਾ ਉਹ ਮਾਨ ਸਾਹਿਬ ਦੀਆਂ ਨੀਤੀਆਂ ਲਈ ਪਾਇਆ ਔਰ ਅਸੀਂ ਸਾਡੇ ਦੇ ਇੱਕ ਹੋਰ ਜੁਮਿਆਂ ਦੀ ਵਧ ਗਈ ਹੈ ਕਿ ਅਸੀਂ ਜਿਹੜਾ ਪੰਜਾਬ ਦੇ ਲੋਕਾਂ ਦਾ ਵਕਾਸ਼ ਜਿਹੜਾ ਉਹ ਹੋਲ ਕਰਨਾ ਹੈ ਮਾਨ ਸਾਹਿਬ ਦੀਆਂ ਨੀਤੀਆਂ ਨੂੰ ਜਿਹੜਾ ਕਰ ਕਰ ਖੜਨਾ ਸੋ ਮੇਰੀ ਸਭ ਨੂੰ ਬਹੁਤ-ਬਹੁਤ ਵਧਾਈ ਹੈ ਜੀ ਹਲਦ ਸਾਹਿਬ ਜਿਸ ਤਰ੍ਹਾਂ ਵਿਰੋਧੀ ਤੰਜ ਕਸਦੇ ਸੀ ਕਿ ਸੀਐਮ ਸਾਹਿਬ ਉਥੇ ਜਵੰਦਰ ਸ਼ਿਫਟ ਹੋ ਗਏ ਨੇ ਸਰਕਾਰ ਕਿਵੇਂ ਚੱਲੂਗੀ ਜਿਹੜੇ ਗਲਿਆਂ 'ਚ ਪ੍ਰਚਾਰ ਹੋ ਰਿਹਾ ਜਿਹੜੇ ਵਿਰੋਧੀ ਸੀਗੇ ਮੇਰੀ ਗੱਲ ਧਿਆਨ ਨਾਲ ਸੁਣੋ ਮਾਨ ਸਾਹਿਬ ਨੇ ਕਿਹਾ ਸੀ ਕਿ ਮੈਂ ਆਪਣਾ ਘਰ ਉਹਨਾਂ ਨੇ ਇਹ ਵੀ ਕਿਹਾ ਕਿ ਮੈਂ ਕੱਲਾ ਵੈਸ ਦੀ ਜੋੜ ਕਰਕੇ ਕਰ ਲੈਦੇ ਉਹਨਾਂ ਨੇ ਕਿਹਾ ਕਿ ਮਾਜੇ ਤੇ ਦਬਾਬੇ ਦੇ ਜਿਹੜੇ ਸਾਡੇ ਲੋਕ ਨੇ ਸਾਡੇ ਵਲੰਟੀਅਰ ਨੇ ਪਾਰਟੀ ਦੇ ਸਾਥੀ ਨੇ ਉਹਨਾਂ ਦੇ ਕਮਾ ਕਰਾਂ ਵਾਸਤੇ ਪੱਕੇ ਦੋਸਤ ਉਹਨਾਂ ਨੇ ਕਰ ਲਿਆ ਤੇ ਪ੍ਰਤਾਪ ਬਾਜਵਾ ਕਹਿੰਦਾ ਸੀਗਾ ਕਿ 13 ਤਰੀਕ ਨੂੰ ਵੈਸ ਦੇ ਲੋਕ ਜਿਹੜੇ ਆ ਭਗਵੰਤ ਮਾਨ ਦਾ ਮੰਜਾ ਇੱਥੋਂ ਚੁੱਕ ਕੇ ਸਤੋਵ ਚ ਢਾ ਦੇਣਗੇ ਸੋ ਮੈਂ ਅੱਜ ਕਾਂਗਰਸੀਆਂ ਨੂੰ ਕਹਿੰਦਾ ਕਿ ਕਾਂਗਰਸੀ ਪ੍ਰਸਾਦ ਬਾਜਵੇ ਦਾ ਚੰਡੀਗੜ੍ਹ ਦੇ ਦਫ਼ਤਰ ਚੋਂ ਮੰਜਾ ਚੁੱਕ ਕੇ ਕਾਨੂੰ ਆਂ ਦੀ ਸ਼ੰਭ ਦੇ ਵਿੱਚ ਢਾਕੇ ਆਣ ਜਿੱਥੇ ਬੰਦਾ ਬੰਦਾ ਬੜੀ ਦੂਦ ਉਹਨੂੰ ਪਤਾ ਲੱਗੇ ਕਿ ਕਿੱਦਾਂ ਇਦਾਂ ਦੇ ਕਮੈਂਟ ਕਰੀਦੇ ਆ ਬਾਜਵੇ ਦਾ ਮੰਜਾ ਚੁੱਕਣ ਲਈ ਤਿੰਨ ਚਾਰ ਬੰਦਿਆਂ ਦੀ ਲੋੜ ਨਹੀਂ 10-15 ਕਾਂਗਰਸੀਆਂ ਦੀ ਲੋੜ ਪਊਗੀ ਉਹਨਾਂ ਨੂੰ ਹੁਣੇ ਆਪਣਾ ਉੱਥੋਂ ਦਾ ਮੰਜਾ ਚੁੱਕਣਾ ਚਾਹੀਦਾ ਤਾਂ ਰਾਵੀ ਦਰਿਆ ਦੇ ਕੰਢੇ ਕਾਨੂੰਨਾਂ ਦੀ ਸ਼ੰਭ ਵਿੱਚ ਡਾ ਕੇ ਆਉਣਾ ਚਾਹੀਦਾ ਜਿਹੜੇ ਇਹ ਮੈਕਮੈਂਟ ਕਰਦੇ ਸੀਗੇ ਹੁਣ ਕਾਂਗਰਸ ਸਾਹਿਬ ਕਹਿੰਦਾ ਕਿ ਕਿਤਨੇ ਕਿਤੇ EVM ਦੇ ਵਿੱਚ ਹਰਾਫਰੀ ਹੋਈ ਜਾਂ ਪਿਛਲੇ 2 ਦਿਨ ਤੋਂ ਆਮ ਆਦਮੀ ਪਾਰਟੀ ਨੇ ਹਰ ਤਰ੍ਹਾਂ ਦਾ ਹੱਥ ਕੰਡਾ ਜਿਲੰਦਰ ਦੇ ਵਿੱਚ ਬਣਾਇਆ ਉਹ ਕੀ ਕਹਿੰਦੇ ਉਹਨਾਂ ਦਾ ਛੱਡੋ ਉਹਨਾਂ ਉਹਨਾਂ ਬੜਾ ਕੁਝ ਕਹਿਣਗੇ ਜਦੋਂ ਉੱਥੇ ਚੰਨੀ ਜੀ ਪੌਣੇ 2 ਲੱਖ ਦੇ ਲੀਡਰ ਜਿੱਤੇ ਉਦੋਂ EVM ਵਿੱਚ ਝਗੜਾ ਹੋਇਆ ਸੀ ਕਾਂਗਰਸ ਦੀ ਕਿਹੜੀ ਗੱਲ ਕਾਂਗਰਸ ਸਾਧ ਕਾ ਪੀ ਸਾਧ ਅਸੀਂ ਕਹਿੰਦੇ ਸੀ ਕਿ ਲੋਕ ਸਭਾ ਦੇ ਮੁੱਦੇ ਹੋਰ ਨੇ ਸਟੇਟ ਦੇ ਮੁੱਦੇ ਹੋਰ ਨੇ ਅਸੀਂ ਤੁਹਾਨੂੰ ਕਹਿ ਰਹੇ ਹਾਂ ਸਟੇਟ ਦੀਆਂ ਜੋੜਾ ਆਉਣ ਗਿਆ ਤੁਸੀਂ ਦੇਖਿਓ ਲੋਕ ਮਾਨਸਾਹਬ ਦੇ ਹੱਕ ਦੇ ਵਿੱਚ ਕਿੰਨਾ ਵੋਟਾਂ ਪਾਉਂਦੇ ਆ ਜਦੋਂ ਨੈਸ਼ਨਲ ਇਸ਼ੂ ਨੇ ਉਦੋਂ ਹੋਰ ਚੀਜ਼ਾਂ ਹੁੰਦੀਆਂ ਜਦੋਂ ਸਟੇਟ ਦੇ ਇਸ਼ੂ ਆਉਂਦੇ ਆ ਹੋਰ ਚੀਜ਼ਾਂ ਹੁੰਦੀਆਂ ਸੋ ਅੱਜ ਦਾ ਜਿਹੜਾ ਫਤਵਾ ਵਦੋਧੀਆਂ ਦੇ ਮੂੰਹ ਦੇ ਉੱਤੇ ਇੱਕ ਕਰਾਰੀ ਚਪੇੜ ਹੈ ਜਾਖੜ ਸਾਹਿਬ ਚੰਨੀ ਸਾਹਿਬ ਇਹ ਜਿਹੜੇ ਬੰਦੇ ਬੇਤੁਕੀਆਂ ਸਟੇਟਮੈਂਟਾਂ ਦਿੰਦੇ ਜਿਹੜੇ ਕਹਿੰਦਾ ਜੀ ਜੜੇ ਵੀ ਸੁਣਨੇ ਲੈਂਦੇ ਸਰਕਾਰ ਟੁੱਟ ਜਾਣੀ ਹੈ ਜੀ ਮਾਨ ਨੂੰ ਗੱਡੀ ਤੋਂ ਲਾ ਦੇਣਾ ਉਹਨਾਂ ਦੇ ਮੂੰਹ ਤੇ ਵੀ ਇੱਕ ਕਰਾਰੀ ਚ ਮੇੜ ਮਾਨ ਸਾਹਿਬ ਆ ਪੰਜ ਨਹੀਂ ਅਗਲੇ 5 ਸਾਲ ਵੀ ਆਉਣ ਵਾਲੇ 10 ਸਾਲ ਮਾਨ ਸਾਹਿਬ ਨੂੰ ਕੋਈ ਗੱਡੀ ਤੋਂ ਨਹੀਂ ਲਾ ਸਕਦਾ ਪੰਜਾਬ ਦੇ ਲੋਕ ਉਹਨਾਂ ਦਾ ਪ੍ਰਚਾਰ ਕਰਦੇ ਆ ਜਿਨ੍ਹਾਂ ਲੋਕਾਂ ਨੇ ਇਦਾਂ ਦਾ ਪ੍ਰਚਾਰ ਕੀਤਾ ਈ ਉਹਨਾਂ ਦੇ ਮੂੰਹ ਦੇ ਉੱਤੇ ਕਰਵਾ ਦਾ ਇੱਕ ਥੱਪੜ ਆ ਬਹੁਤ ਵੱਡਾ ਥੈਂਕ ਯੂ